ਉਸ ਦੇ ਉੱਤੇ ਹੱਥ ਰੱਖ ਕੇ ਫਰਮਾਇਆ, ਦੱਸ ਮੈਂ ਕੌਣ ਹਾਂ? ਉਹ ਰੋਂਦੇ ਹੋਏ ਕਹਿਣ ਲੱਗਾ, ਹੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਮੈਂ ਆਪ ਜੀ ਤੇ ਸਦਕੇ ਜਾਵਾਂ, ਆਪ ਜੀ ਦੇ ਇਲਾਵਾ ਕੌਣ ਹੋ ਸਕਦਾ ਹੈ ਜਿਹੜਾ ਇੱਕ ਦਬੇ ਕੁਚਲੇ ਅਤੇ ਗਰੀਬ ਅਤੇ ਬੇਸਹਾਰਾ ਇਨਸਾਨ ਇਨਸਾਨ ਦੇ ਨਾਲ ਇੰਨਾ ਪ੍ਰੇਮ ਅਤੇ ਸਤਿਕਾਰ ਕਰ ਸਕਦਾ ਹੈ? ਜਮਾਤ Ahmadiyya ਦੇ ਮਿਰਜ਼ਾ ਮਸਰੂਰ ਅਹਿਮਦ ਸਾਹਿਬ ਜੀ ਅੱਗੇ ਫਰਮਾਉਂਦੇ ਹਨ, ਜਿਹੜਾ ਵੀ ਧਰਮ ਸੰਸਾਰ ਵਿੱਚ ਅਮਨ ਤੇ ਸ਼ਾਂਤੀ ਨੂੰ ਸਥਾਪਿਤ ਕਰਨ ਲਈ ਕੰਮ ਕਰਨ ਕਰੀਏ ਕਿ ਅਸੀਂ ਸਾਰੇ ਹੀ ਆਪਸ ਵਿੱਚ ਰਲ ਕੇ ਸੰਸਾਰ ਵਿੱਚ ਅਮਨ ਅਤੇ ਸ਼ਾਂਤੀ ਦੀ ਸਥਾਪਨਾ ਕਰਾਂਗੇ। ਰੱਬਾ ਸਿੱਖ, ਹਿੰਦੂ, ਮੁਸਲਿਮ, ਈਸਾਈ ਨੂੰ ਪ੍ਰੇਮੀ ਬਣਾ ਦੇ। ਰੱਬ ਕਰੇ ਅਜਿਹਾ ਹੀ ਹੋਵੇ। Love for all, hatred for none, ਮੁਹੱਬਤ ਸਭ ਨਾਲ।
इसी तरह mister Vijay Kumar B N O officer खाकसार हम सब की तरफ से हर दो मुअज़्ज़ज़ मेहमान सदारती ख़िताब होगा जिसके लिए खाकसार सदर इजलास से दरख्वास्त करता है कि तशरीफ़ लाएँ।
उन सब का मैं तहे दिल से हमने ये देखा और ये सुना कि जमात Ahmadiyya की जान दरअसल खिलाफत Ahmadiyya है, यानी जो रूहानी इमाम, जो जमात Ahmadiyya के स्पिरिचुअल वर्ल्ड वाइड लीडर हज़रत मिर्ज़ा मसरूर अहमद साहब हैं, उनके मार्गदर्शन में और उनकी हिदायत पर जमात Ahmadiyya जो भी काम करती है वो करती है। इसी तरह आज के प्रोग्राम में हमने ये भी सुना है कि विश्व शांति के लिए Islam की क्या शिक्षाएं हैं और जमात Ahmadiyya के सुप्रीम लीडर पूरी दुनिया में विश्व शांति के लिए क्या प्रयास कर रहे हैं और विश्व शांति के लिए क्या नसीहत पूरी दुनिया को फरमा रहे हैं, इसके हवाले से भी हमने डॉक्यूमेंट्री में भी, इसी तरह ज्ञानी जी ने जो तकरीर की है उसमें भी हमने नसाया सुने हैं।
ਅ, ਅੱਜ Ahmadiyya ਜਮਾਤ ਦੇ ਖਿਲਾਫਤ ਦਿਵਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ Ahmadiyya ਗਰਾਊਂਡ ਵਿੱਚ ਪਹੁੰਚੇ ਆ ਆ ਇਹ ਜਿਹੜਾ ਦਿਨ ਹੈ ਸਾਡੇ ਇਹ ਗੁਰਤਾ ਗੱਦੀ ਦੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ। ਇਹ ਦਿਨ ਜਿਹੜਾ 27 ਤਰੀਕ ਨੂੰ ਜਿਹੜਾ ਹੈ ਇਹ ਮਨਾਇਆ ਜਾਂਦਾ। ਉਹਦੇ ਸੰਬੰਧ ਵਿੱਚ ਅੱਜ ਸਰਬੱਤ ਧਰਮ ਸੰਮੇਲਨ ਜਿਹੜਾ ਹੈ Ahmadiyya ਜਮਾਤ ਵੱਲੋਂ ਕਰਵਾਇਆ ਗਿਆ। ਉਹਦੇ ਵਿੱਚ ਇਹੋ ਹੀ ਸਾਰੀ ਅਹ ਜਿਹੜਾ ਸਾਡੇ ਕੋਲ ਨਤੀਜਾ ਜਿਹੜਾ ਨਿਕਲ ਕੇ ਆਉਂਦਾ ਹੈ, ਸਾਡੇ ਕੋਲ ਇਹੋ ਹੀ ਗੱਲ ਦੱਸੀ ਗਈ ਹੈ ਕਿ ਮਨੁੱਖਤਾ ਦੇ ਨਾਲ ਪਿਆਰ ਕੀਤਾ ਜਾਵੇ। ਮਨੁੱਖਤਾ ਦੇ ਪਿਆਰ ਦਾ ਸੰਦੇਸ਼ ਜਿਹੜਾ ਆ ਉਹ ਸਾਰੀ ਦੁਨੀਆ ਤੱਕ ਫੈਲਾਇਆ ਗਿਆ ਤੇ ਇਸ ਜਮਾਤ ਵੱਲੋਂ।
ਹਮੇਸ਼ਾ ਹੀ ਜਿਹੜਾ ਸਰਵ ਧਰਮ ਜਿਹੜਾ ਸੰਮੇਲਨ ਇਹ ਲਗਾਤਾਰ ਕਰਵਾਇਆ ਜਾ ਰਿਹਾ ਤੇ ਇਹ ਸਮਾਜ ਦੇ ਵਿੱਚ ਬਹੁਤ ਸਾਰੇ ਛੋਟੇ ਤੋਂ ਲੈ ਕੇ ਵੱਡੇ ਤੱਕ ਕੰਮ ਜਿਹੜੀ ਹੈ ਜਮਾਤ ਕਰ ਰਹੀ ਹੈ। ਕੇਵਲ ਆਪਣੀ ਜਮਾਤ ਤੱਕ ਸੀਮਤ ਨਾ ਰਹਿ ਕੇ ਵੱਖ-ਵੱਖ ਸਕੂਲਾਂ ਦੇ ਵਿੱਚ ਵਾਟਰ ਕੂਲਰ ਲਗਾਉਣੇ, ਬੱਚਿਆਂ ਦੀਆਂ ਫੀਸਾਂ ਪੇ ਕਰਨੀਆਂ, ਪੌਦੇ ਲਗਾਉਣੇ, ਇੱਥੋਂ ਤੱਕ ਕਿ ਮਤਲਬ ਕਿ ਇਹਨਾਂ ਦੀ ਇਹੋ ਹੀ ਹੈ, ਇਹਨਾਂ ਦੇ ਖਲੀਫਾ ਸਾਹਿਬ ਜੀ ਨੇ ਇੱਕੋ ਹੀ ਸੰਦੇਸ਼ ਦਿੱਤਾ ਕਿ ਮਨੁੱਖਤਾ ਦੀ ਭਲਾਈ ਕਰਨੀ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਸ ਤਰ੍ਹਾਂ ਹਰੇਕ ਧਰਮ ਜਿਹੜਾ ਆ ਉਹ ਇਹੋ ਹੀ ਸਿਖਾਉਂਦਾ ਸਾਨੂੰ ਕਿ ਸਾਰੇ ਮਨੁੱਖ ਧਰਤੀ ਦੇ ਉੱਤੇ ਬਰਾਬਰ ਨੇ ਤੇ ਸਾਰਿਆਂ ਨਾਲ ਇੱਕੋ ਜਿਹਾ ਪਿਆਰ ਕੀਤਾ ਜਾਵੇ ਤੇ ਤਾਂ ਜੋ ਕਿ ਸਮਾਜ ਸਾਡਾ ਹੋਰ ਤਰੱਕੀਆਂ ਵਿੱਚ ਜਾਵੇ। ਧੰਨਵਾਦ।